ਗੱਡੀ ਦਾ ਪਿੱਛਾ ਕਰਕੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ, ਜਿਸ ਦੀ ਗੱਡੀ ਦੇ ਵਿੱਚ ਇੱਕ ਪਾਸੇ ਨਸ਼ਾ ਰੱਖਿਆ ਹੋਇਆ ਸੀਗਾ ਤੇ ਉੱਥੇ ਹੀ ਨਾਲ ਪੰਜਾਬ ਪੁਲਿਸ ਦੀ ਵਰਦੀ ਵੀ ਰੱਖੀ ਗਈ ਸੀ। ਵੀਡੀਓ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ। ਦੱਸ ਦਈਏ ਕਿ ਇਹ ਮਾਮਲਾ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦਾ ਹੈ, ਜਿੱਥੇ ਕਿ ਪੁਲਿਸ ਨੇ ਖਰੜ ਤੋਂ ਇੱਕ ਨੌਜਵਾਨ ਦਾ ਪਿੱਛਾ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਮੁਲਜ਼ਮ ਦੀ ਕਾਰ ਦੇ ਵਿੱਚੋਂ ਨਸ਼ੀਲੇ ਪਦਾਰਥ ਸਮੇਤ ਚੰਡੀਗੜ੍ਹ ਪੁਲਿਸ ਦੀ ਵਰਦੀ ਵੀ ਬਰਾਮਦ ਕੀਤੀ ਹੈ। ਜਦੋਂ ਪੁਲਿਸ ਨੇ ਉਸ ਨੂੰ ਫੜ ਲਿਆ ਤਾਂ ਦੋਸ਼ੀ ਨੇ ਬਹੁਤ ਡਰਾਮਾ ਰਚ ਲਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿੱਚੋਂ ਵਿੱਚ ਗੱਡੀ ਨੂੰ ਰੋਕਿਆ ਗਿਆ ਹੈਗਾ ਤੇ ਉੱਥੇ ਹੀ ਗੱਡੀ ਦੇ ਵਿੱਚੋਂ ਖਾਸ ਕਰਕੇ ਹੈਰਾਨੀ ਦੀ ਵਾਲੀ ਗੱਲ ਇਹ ਹੈ ਕਿ ਇੱਕ ਨਸ਼ੇ ਦੇ ਨਾਲ ਨਾਲ ਗੱਡੀ ਦੇ ਵਿੱਚ ਵਰਦੀ ਵੀ ਬਰਾਮਦ ਕੀਤੀ ਗਈ ਹੈ ਤੇ ਇਸ ਵਿਅਕਤੀ ਨੇ ਹਾਈ ਵੋਲਟੇਜ ਡਰਾਮਾ ਵੀ ਕੀਤਾ ਹੈ ਸੜਕ ਦੇ ਵਿੱਚ। ਦੋਸ਼ੀ ਦੀ ਪਛਾਣ ਸ਼ਿਵਮ ਦੇ ਵਜੋਂ ਹੋਈ ਹੈ, ਜੋ ਕਿ ਰਡਿਆਲਾ ਦਾ ਰਹਿਣ ਵਾਲਾ ਹੈਗਾ ਤੇ ਮੌਕੇ ਦੇ ਉੱਤੇ ਪਹੁੰਚੇ ਅਧਿਕਾਰੀ ਨੇ ਕਿਹਾ ਹੈਗਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜਾਣਕਾਰੀ ਦੇ ਅਨੁਸਾਰ ਉਹ ਨਸ਼ੀਲੇ ਪਦਾਰਥ ਵੇਚਦਾ ਹੈਗਾ। ਹਾਲਾਂਕਿ ਇਸ ਮੌਕੇ ਦੇ ਉੱਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸਨ। ਦੱਸ ਦਈਏ ਕਿ ਇਸ ਦੇ ਦੌਰਾਨ ਮੋਹਾਲੀ ਨਾਰਕੋਟਿਕਸ ਟੀਮ ਨੂੰ ਸੂਚਨਾ ਮਿਲੀ ਸੀ ਕਿ ਇਲਾਕੇ ਦੇ ਵਿੱਚ ਇੱਕ ਨਸ਼ਾ ਤਸਕਰ ਸਰਗਰਮ ਹੈਗਾ। ਇਸ ਤੋਂ ਬਾਅਦ ਸਿਵਲ ਡਰੈਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਜਾਲ ਵਿਛਾਇਆ ਗਿਆ ਤੇ ਜਿਵੇਂ ਹੀ ਪੁਲਿਸ ਨੇ ਨੌਜਵਾਨ ਨੂੰ ਆਪਣੀ ਕਾਰ ਰੋਕਣ ਦਾ ਇਸ਼ਾਰਾ ਕੀਤਾ ਤੇ ਉਸਨੇ ਕਾਰ ਤੇਜ਼ੀ ਦੇ ਨਾਲ ਚਲਾਉਣੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਸਨੇ ਸਕੂਟਰ ਸਵਾਰ ਇੱਕ ਕੁੜੀ ਨੂੰ ਵੀ ਟੱਕਰ ਮਾਰ ਦਿੱਤੀ। ਇਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਸਨੀ ਇਨਕਲੇਵ ਦੇ ਨੇੜੇ ਫੜ ਲਿਆ, ਪਰ ਇਸ ਸਮੇਂ ਦੌਰਾਨ ਨੌਜਵਾਨ ਨੇ ਇੰਨਾ ਵੱਡਾ ਡਰਾਮਾ ਰਚ ਲਿਆ। ਦੇਖੋ ਕਿਸ ਤਰੀਕੇ ਦੇ ਨਾਲ ਸੜਕ ਦੇ ਵਿੱਚੋਂ ਵਿੱਚ ਖੜਿਆ ਪਿਆ ਹੈਗਾ। ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਕਹਿ ਸਕਦੇ ਹਾਂ ਇਕੱਠ ਹੁੰਦਾ ਨਜ਼ਰ ਆ ਰਿਹਾ ਹੈਗਾ ਤੇ ਹੈਰੋਇਨ ਅਤੇ ਪੁਲਿਸ ਪਹਿਰਾਵਾ ਪੁਲਿਸ ਨੇ ਜਿਹੜਾ ਕਿ ਬਰਾਮਦ ਕੀਤਾ ਹੈਗਾ ਉਸ ਦੀ ਗੱਡੀ ਦੇ ਵਿੱਚ ਜਿਹੜਾ ਕਿ ਪਿਆ ਸੀਗਾ। ਜਦੋਂ ਪੁਲਿਸ ਨੇ ਦੋਸ਼ੀ ਨੂੰ ਫੜਿਆ ਤਾਂ ਉਹ ਜ਼ਮੀਨ ਦੇ ਉੱਤੇ ਲੇਟ ਗਿਆ। ਉਸਨੇ ਕਿਹਾ ਹੈ ਕਿ ਪਹਿਲਾਂ ਮੇਰੇ ਪਰਿਵਾਰ ਨੂੰ ਸੂਚਿਤ ਕਰੋ, ਫਿਰ ਹੀ ਉਹ ਉੱਥੇ ਜਾਵੇਗਾ। ਇਸ ਤੋਂ ਬਾਅਦ ਹੀ ਉਹ ਇੱਕ ਅਪਾਹਜ ਵਿਅਕਤੀ ਦੇ ਵਾਂਗ ਜ਼ਮੀਨ ਦੇ ਉੱਤੇ ਰਿੰਗਣ ਲੱਗ ਪਿਆ ਤੇ ਉੱਥੇ ਹੀ ਭੀੜ ਇਕੱਠੀ ਹੋ ਗਈ। ਅਜਿਹੇ ਦੇ ਵਿੱਚ ਮੁਲਜ਼ਮਾਂ ਦੀ ਹਿੰਮਤ ਜਿਹੜੀ ਕਿ ਕਹਿ ਸਕਦੇ ਹਾਂ ਹੋਰ ਵੱਧ ਗਈ ਹੈ। ਹਾਲਾਂਕਿ ਪੁਲਿਸ ਲਈ ਵੀ ਉਸ ਨੂੰ ਕਾਬੂ ਕਰਨਾ ਬਹੁਤ ਮੁਸ਼ਕਲ ਸੀਗਾ, ਪਰ ਉਸਨੇ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੀ ਹੈ, ਜਿੱਥੇ ਕਿ ਖਰੜ ਦੇ ਵਿੱਚ ਇਹ ਪੂਰਾ ਦ੍ਰਿਸ਼ ਆਪਾਂ ਕਹਿ ਸਕਦੇ ਹਾਂ ਵੀ ਇੱਕ ਨਜ਼ਾਰਾ ਦੇਖਣ ਨੂੰ ਮਿਲਿਆ ਹੈਗਾ। ਇੱਕ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈਗਾ, ਉਸ ਦਾ ਪਿੱਛਾ ਕਰਕੇ ਉਹਨੂੰ ਕਾਬੂ ਕੀਤਾ। ਉਸ ਦੀ ਗੱਡੀ ਦੇ ਵਿੱਚੋਂ ਨਸ਼ੀਲੇ ਪਦਾਰਥ ਸਮੇਤ ਪੰਜਾਬ ਪੁਲਿਸ ਦੀ, ਕਹਿ ਸਕਦੇ ਹਾਂ ਚੰਡੀਗੜ੍ਹ ਪੁਲਿਸ ਦੀ ਵਰਦੀ ਵੀ ਬਰਾਮਦ ਕੀਤੀ ਗਈ ਹੈ। ਤਾਂ ਸਵਾਲ ਬਹੁਤ ਵੱਡੇ ਵੱਡੇ ਖੜੇ ਹੁੰਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਚਲਦੇ ਪੰਜਾਬ ਪੁਲਿਸ ਦੇ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਕਿਉਂਕਿ ਸੀਐਮ ਭਗਵੰਤ ਮਾਨ ਨੇ ਸਾਫ਼ ਤੌਰ ਦੇ ਉੱਤੇ ਕਿਹਾ ਹੈਗਾ ਕਿ ਜੋ ਨਸ਼ੇ ਵੇਚਦਾ ਹੈਗਾ, ਜੋ ਵੀ ਨਸ਼ਾ ਤਸਕਰੀ ਕਰਦਾ ਹੈ, ਭਾਵੇਂ ਉਹ ਕੋਈ ਵੀ ਕਿਉਂ ਨਾ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਹਾਲ ਹੀ ਦੇ ਵਿੱਚ ਮਹਿਲਾ ਕਾਂਸਟੇਬਲ ਨੂੰ ਵੀ ਜਿਹੜਾ ਕਿ ਬਰਖਾਸਤ ਕੀਤਾ ਗਿਆ ਹੈ, ਜੋ ਕਿ ਨਸ਼ਾ ਵੇਚਦੀ ਹੋਈ ਨਜ਼ਰ ਜਿਹੜੀ ਕਿ ਕਿਹਾ ਜਾ ਰਿਹਾ ਹੈਗਾ, ਕਿਉਂਕਿ ਉਸ ਦੀ ਗੱਡੀ ਦੇ ਵਿੱਚ ਚਿੱਟਾ ਮਿਲਿਆ ਸੀਗਾ, ਜਿਸ ਤੋਂ ਬਾਅਦ ਉਹ ਵੀ ਮਾਮਲਾ ਹਾਲੇ ਠੰਡਾ ਨਹੀਂ ਹੋ ਰਿਹਾ। ਪਰ ਇਹ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਗੱਡੀ ਦੇ ਵਿੱਚ ਨੌਜਵਾਨ ਜਿਹੜਾ ਕਿ ਨਸ਼ੀਲੇ ਪਦਾਰਥ ਰੱਖੀ ਬੈਠਾ ਸੀਗਾ, ਪਰ ਨਾਲ ਹੀ ਇੱਕ ਵਰਦੀ ਵੀ ਪਈ ਸੀਗੀ। ਤਾਂ ਬਹੁਤ ਵੱਡੇ ਸਵਾਲ ਖੜੇ ਉੱਠਦੇ ਨੇ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਗੱਡੀ ਦਾ ਪਿੱਛਾ ਕਰਕੇ ਇਸ ਨੌਜਵਾਨ ਨੂੰ ਕਾਬੂ ਕੀਤਾ ਹੈ।
ਸ਼ਿਵਜੋਤ ਗੇਟ ਦੇ ਉੱਤੇ ਜਿਹੜਾ ਨਸ਼ੇ ਵਾਲਾ ਇੱਕ ਕਾਬੂ ਕਰਿਆ ਨਾਰਕੋਟਿਕਸ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਜੀ। ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ। ਬਹੁਤ ਵਧੀਆ ਮਾਨ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ, ਉਹ ਇੱਕ ਬੰਦਾ ਇੰਨੇ ਬੰਦਿਆਂ ਕੋਲ ਲੋਟ ਨਹੀਂ ਆ ਰਿਹਾ, ਕਿਆ ਉਹਨੇ ਨਸ਼ਾ ਕਰਿਆ ਹੋਇਆ, ਕਿਆ ਨਹੀਂ ਖਾਧਾ ਹੋਇਆ ਜੀ। ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਬੰਦਾ, ਸਾਰੀ ਪਬਲਿਕ ਦੇਖ ਰਹੀ ਹੈ ਜੀ। ਉਹ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਕੱਲਾ ਬੰਦਾ ਜੀ। ਉਹ ਚਾਰ ਜਣਿਆਂ ਕੋਲ ਲੋਟ ਨਹੀਂ ਆ ਰਿਹਾ। ਹੁਣ ਉਹਨਾਂ ਨੇ ਹੋਰ ਟੀਮ ਮੰਗਾਈ ਹੈ। ਇੱਕ ਕੁੜੀ ਦੇ ਉੱਪਰ ਕਹਿੰਦੇ ਗੱਡੀ ਚੜਾਉਣ ਲੱਗਿਆ ਤਾਂ ਉਹ ਵੀ ਵਿਚਾਰੀ ਬਹੁਤ ਔਖੀ ਪੁਲਿਸ ਨੇ ਬਚਾਈ ਹੈ। ਪੁਲਿਸ ਦੀ ਇਹਨੇ ਗੱਡੀ ਵੀ ਭੰਨਤੀ। ਇਹਦੀ ਗੱਡੀ ਉਹ ਅੱਗੇ ਦੱਸਦੇ ਜੀ ਕਿਤੇ ਖੜੀ।
ਉਹ ਬਲੈਨੋ ਗੱਡੀ।